ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲਾਉਣ ਲੱਗੇ ਹਾਂ ਜੀ ਬੇਟੀ ਨੂੰ ਹਲਦੀ। ਤੇ ਲਓ ਜੀ, ਆਪਾਂ ਕਰ ਲਿਆ ਜੀ ਰੈਡੀ। ਤੇ ਸਾਰਾ ਕੁਝ ਆਪਣਾ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਜੀ, ਸਾਰਾ ਕੁਝ ਆਪਣਾ ਰੈਡੀ ਸੀਗਾ। ਤੇ ਹੁਣ ਮੇਰੀ ਵਾਰੀ ਹੈ ਜੀ ਹਲਦੀ ਲਗਾਉਣ ਦੀ। ਇਹ ਮੈਂ ਆਪਣੇ ਘਰੇ ਇੱਧਰ ਜਿਹੜਾ ਮੇਰੇ ਫਾਦਰ ਸਾਹਿਬ ਵਾਲਾ ਰੂਮ ਹੈ ਜੀ, ਉਹਦੇ ਅੱਗੇ ਮੈਂ ਹਲਦੀ ਲਗਾਉਣ ਲੱਗੀ ਹਾਂ ਜੀ ਬੇਟੀ ਨੂੰ। ਤੇ ਲਓ ਜੀ, ਵੀਡੀਓ ਨੂੰ ਪੂਰਾ ਪੂਰਾ ਕਰਿਓ ਜੀ ਇੰਜੋਏ। ਤੇ ਇਸ ਵਿੱਚ ਆਪਾਂ ਸਾਰੇ ਸ਼ਗਨ ਵਿਹਾਰ ਕਰਾਂਗੇ ਜੀ, ਜੋ ਜੋ ਆਪਾਂ ਨੇ ਕੀਤਾ ਉਹ ਸਾਰਾ ਹੀ ਦਿਖੇਗਾ ਜੀ। ਤੇ ਥੋੜ੍ਹਾ ਬਹੁਤ ਇਸ ਵਿੱਚੋਂ ਆਪਾਂ ਨੇ ਥੋੜ੍ਹੇ ਜਿਹੇ ਪਾਰਟ ਕੱਟੇ ਹੋਏ ਨੇ, ਕਿਉਂਕਿ ਜੀ ਉੱਧਰ ਨਾਨਕੇ ਵਾਲੇ ਵੀ ਆਏ ਹੋਏ ਨੇ ਜੀ, ਤੇ ਸਾਰੇ ਆਏ ਹੋਏ ਨੇ, ਤੇ ਆਪਾਂ ਨੇ ਉਹਨਾਂ ਦਾ ਵੀ ਦੇਖਣਾ, ਉੱਧਰ ਮੇਰੇ ਪੇਕਿਆਂ ਵਾਲੇ ਵੀ ਆਉਣ ਵਾਲੇ ਨੇ। ਤੇ ਲਓ ਜੀ, ਵੀਡੀਓ ਨੂੰ ਕਰਿਓ ਜੀ ਪੂਰਾ ਪੂਰਾ ਇੰਜੋਏ ਤੇ ਵੀਡੀਓ ਦੇ ਵਿੱਚ ਪੂਰਾ ਬਣੇ ਰਹੋ ਜੀ। ਅੱਗੇ ਬਹੁਤ ਵਧੀਆ ਇੰਟਰਸਟਿੰਗ ਵੀਡੀਓ ਹੋਣ ਵਾਲੀਆਂ ਨੇ ਜੀ, ਕਿਉਂਕਿ ਜਿੰਨੀਆਂ ਤਿੰਨ ਚਾਰ ਵੀਡੀਓ ਹੋਰ ਆਉਣਗੀਆਂ ਜੀ, ਸਾਰੀਆਂ ਵਧੀਆ ਹੋਣਗੀਆਂ ਜੀ। ਸਾਰਿਆਂ ਦੇ ਵਿੱਚ ਅਸੀਂ ਕਿਸ ਤਰੀਕੇ ਨਾਲ ਕੀਤਾ, ਕੀ ਕੀ ਕੀਤਾ, ਕੀ ਕੀ ਹੋਇਆ, ਉਹ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਹੋਊਗਾ ਜੀ। ਤੇ ਲਓ ਜੀ, ਤੁਸੀਂ ਵੀਡੀਓ ਨੂੰ ਕਰੋ ਜੀ ਪੂਰਾ ਪੂਰਾ ਇੰਜੋਏ।
ਦਿਨ ਸ਼ਗਨਾਂ ਦਾ ਚੜ੍ਹਿਆ, ਆਓ ਸਖੀਓ ਨੀ ਵੇਹੜਾ ਸਜਿਆ। ਹਾਂ, ਮੇਰਾ ਸਜਣਾ ਮਿਲਿਆ, ਸਜਣਾ ਮਿਲਣ ਵਧਾਈਆਂ, ਨੀ ਸਜਣ ਡੋਲੀ ਲੈ ਕੇ ਆਉਣਾ, ਨੀ ਵੇਹੜਾ ਸਜਿਆ। ਮੇਰਾ ਸਜਣਾ ਮਿਲਿਆ, ਸਜਣਾ ਮਿਲਿਆ, ਸਜਣਾ ਮਿਲਿਆ। ਦਿਨ ਸ਼ਗਨਾਂ ਦਾ ਚੜ੍ਹਿਆ, ਆਓ ਸਖੀਓ ਨੀ ਵੇਹੜਾ ਸਜਿਆ। ਹਾਂ, ਮੇਰਾ ਸਜਣਾ ਮਿਲਿਆ, ਸਜਣਾ ਮਿਲਣ ਵਧਾਈਆਂ, ਨੀ ਸਜਣ ਡੋਲੀ ਲੈ ਕੇ ਆਉਣਾ ਨੀ ਮੇਰਾ ਸਜਣਾ। ਢੋਲਣਾ ਵੇ ਢੋਲਣਾ ਵੇ ਰਾਂਝਣ ਮਾਹੀ ਢੋਲਣਾ, ਢੋਲਣਾ ਵੇ ਢੋਲਣਾ ਵੇ ਹੀਰ ਜੋਗਨੀ ਢੋਲਣਾ, ਢੋਲਣਾ ਵੇ ਢੋਲਣਾ ਤੂੰ ਮੇਰਾ ਨਸੀਬਾ ਢੋਲਣਾ, ਢੋਲਣਾ ਵੇ ਢੋਲਣਾ ਮੈਂ ਜੁਗਨੀ ਤੇਰੀ ਢੋਲਣਾ। ਜਾਵਾਂ ਨਾ ਮੈਂ ਬਿਨ ਸ਼ਹਿਨਾਈਆਂ, ਸਤਰੰਗੀ ਰੁਬਾਈਆਂ, ਸੁਣਾ ਜਾ ਤੂੰ ਅਰਜ਼ਾਈਆਂ। ਜਾਵਾਂ ਨਾ ਮੈਂ ਬਿਨ ਸ਼ਹਿਨਾਈਆਂ, ਸਤਰੰਗੀ ਰੁਬਾਈਆਂ, ਸੁਣਾ ਜਾ ਤੂੰ ਅਰਜ਼ਾਈਆਂ। ਸ਼ਾਮੀਆਨਾ ਸਜਾਵਾਂ ਡੋਲੀ ਲੈ ਕੇ ਮੈਂ ਆਵਾਂ, ਆਤਿਸ਼ਬਾਜ਼ੀ ਕਰਾ ਕੇ ਤੈਨੂੰ ਲੈ ਕੇ ਮੈਂ ਜਾਵਾਂ।
ਪਹਿਲਾਂ ਮੈਨੂੰ ਕਰ ਲੈਣ ਦਿਓ ਸ਼ਗਨ, ਉਸ ਤੋਂ ਬਾਅਦ ਕਰ ਲਿਓ। ਸੱਤ ਵਾਰੀ ਕਰੂੰਗੀ, ਪੰਜ ਵਾਰੀ ਪੂਰੇ ਕਰ ਲਓ।
ਚੱਲ ਕਰ ਫਿਰ।
ਕਰ, ਸੱਤ ਵਾਰੀ ਕਰ, ਚਾਹੇ ਪੰਜ ਵਾਰੀ ਕਰ।
ਅਸੀਂ ਪੰਜੇ ਖੜੀਆਂ ਤੇ ਦੁਬਾਰਾ ਲਾਉਂਦੇ ਆ।
ਐਵੇਂ ਗੋਡਾ ਫੜ ਕੇ ਬੈਠੀ ਰਹੂੰਗੀ।
ਇਹ ਕੰਮ ਕੌਣ ਕਰੂਗਾ?
ਚਾਰ, ਇੱਕ ਮਿੰਟ, ਪੰਜ,
ਕੰਮ ਵੀ
ਆਹ ਕੜੀ ਆਉਂਦੀ ਹੈ। ਬਸ।
ਅਸੀਂ ਛੱਡਤੀ, ਨੱਚਣਾ। ਅਸੀਂ ਕਹਿੰਦੇ ਨੱਚਣਾ ਹੈ ਤਾਂ ਛੱਡੀ ਆ।
ਸਾਡੇ ਭਾਈ ਨੇ ਤੇ ਗੋਡਾ ਹੀ ਫੜ ਕੇ ਬੈਠੀ।
ਉਹ ਤੰਗ ਕਰਦੀ।
ਅਸੀਂ ਕਹਿੰਦੇ ਵੀ ਕੰਮ ਲੈਣਾ।
ਹਾਂ, ਅਸੀਂ ਦੱਸ ਕਰ ਲਿਆ। ਇਹਨੂੰ ਆਪ ਹੀ ਸਾਰੇ ਛੱਡ ਕੇ ਡਰ ਗਈ ਹੈ।
ਤੇ ਲਓ ਜੀ, ਇੱਧਰ ਆ ਗਏ ਨੇ ਜੀ ਮੇਰੇ ਪੇਕੇ। ਤੇ ਹੁਣ ਮੈਂ ਆਪਣੇ ਪੇਕਿਆਂ ਦਾ ਕਰਦੀ ਹਾਂ ਜੀ ਸਵਾਗਤ। ਤੇ ਲਓ ਜੀ, ਅਜੇ ਵੀ ਨਹੀਂ ਮੈਂ ਤਿਆਰ ਹੋਈ। ਤੇ ਦੇਖੋ ਤੁਸੀਂ, ਮੇਰਾ ਜ਼ਿਆਦਾ ਮਾੜਾ ਹਾਲ ਸੀਗਾ ਜੀ। ਸਾਰੇ ਜਣੇ ਤਿਆਰ ਹੋਏ ਸੀਗੇ ਤੇ ਮੈਂ ਰਹਿ ਗਈ ਸੀਗੀ ਸਾਰੇ ਪਾਸੇ ਤਿਆਰ ਵਗੈਰਾ ਹੋਣ ਤੋਂ ਜੀ, ਤੇ ਮੇਰੇ ਲਈ ਟਾਈਮ ਨਹੀਂ ਜੀ ਸੀਗਾ। ਤੇ ਲਓ ਜੀ, ਇੱਧਰ ਮੇਰਾ ਛੋਟਾ ਜਿਹਾ ਭਤੀਜਾ ਹੈ ਜੀ, ਦੇਖੋ ਕਿੰਨਾ ਕਿਊਟ ਜਿਹਾ ਹੈ ਜੀ। ਸਾਨੂੰ ਬਹੁਤ ਔਖੀ ਦਾਤ ਮਿਲੀ ਹੈ ਜੀ, ਇਹ ਪ੍ਰਮਾਤਮਾ ਨੇ ਬਹੁਤ ਔਖੀ ਦਿੱਤੀ ਹੈ ਜੀ ਇਹ ਦਾਤ। ਤੇ ਦੇਖੋ, ਬਹੁਤ ਸੋਹਣਾ ਲੱਗ ਰਿਹਾ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਜੀ ਇਹਨਾਂ ਦੇ ਨਾਲ ਵਰਤ ਵਿਹਾਰ, ਜੋ ਵੀ ਦੇਣਾ ਕਰਨਾ ਹੈ ਜੀ ਆਪਾਂ ਨੇ, ਇਸ ਤਰੀਕੇ ਦੇ ਨਾਲ ਆਪਾਂ ਕਰਾਂਗੇ ਜੀ। ਇਹਨਾਂ ਦਾ ਸਵਾਗਤ ਕਰਦੇ ਹਾਂ। ਤੇ ਲਓ ਜੀ, ਆ ਗਈ ਵਾਰੀ ਜੀ ਹੁਣ ਆਪਣੀ ਜਾਗੋ ਦੀ। ਸਾਰੇ ਜਣੇ ਕਰਦੇ ਨੇ ਇੰਜੋਏ। ਤੇ ਵੀਡੀਓ ਨੂੰ ਕਰਿਓ ਜੀ ਪੂਰਾ ਪੂਰਾ ਇੰਜੋਏ। ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ।
ਕੁੜੀਆਂ ਨੇ ਸਿਰ ਉੱਤੇ ਚੁੱਕ ਲਈ ਜਾਗੋ, ਗੁਆਂਢੀਆਂ ਦੇ ਚੁੱਲ੍ਹੇ ਦਿੱਤੇ ਢਾਹ। ਓ ਮਾਰ ਦਿੱਤਾ ਮੂੰਹ।
ਦੇਖੋ ਮੰਜਾ ਬਜਰੰਗੀ ਦਾ, ਹੋ ਵਿਹੜੇ ਵਿੱਚ ਚੱਪਲਟਾ। ਚਾਚੇ ਤੇ ਚਾਚੀ ਦੀ ਏ ਲਾਡਲੀ ਏ ਬੇਟੀਏ, ਹੋ ਪੁੱਤਾਂ ਨਾਲੋਂ ਵੱਧ ਤੇਰਾ ਚਾਅ। ਕਦੋਂ ਦੀ ਕਹਿੰਦੀ ਸੀ ਮੈਂ ਨੱਚਣਾ, ਮੈਂ ਨੱਚਣਾ, ਹੋ ਆ ਜਾ ਅੱਜ ਨੱਚ ਕੇ ਦਿਖਾ। ਕਦੋਂ ਦੀ ਕਹਿੰਦੀ ਸੀ ਮੈਂ ਨੱਚਣਾ, ਮੈਂ ਨੱਚਣਾ, ਹੋ ਆ ਜਾ ਅੱਜ ਨੱਚ ਕੇ ਦਿਖਾ।
ਨੱਚਦੀਆਂ ਅੱਲ੍ਹੜਾਂ ਕੁਆਰੀਆਂ, ਨੱਚਦੀਆਂ ਅੱਲ੍ਹੜਾਂ ਕੁਆਰੀਆਂ। ਬਹਿ ਜੋ ਖੋਲ੍ਹ ਕੇ, ਹਾਏ ਓ ਬਹਿ ਜੋ ਖੋਲ੍ਹ ਕੇ, ਬਹਿ ਜੋ ਖੋਲ੍ਹ ਕੇ ਵੀ ਮਿੱਤਰੋ ਪਟਾਰੀਆਂ। ਨੱਚਦੀਆਂ ਅੱਲ੍ਹੜਾਂ ਕੁਆਰੀਆਂ। ਵਾਲ ਖਿਲਾਰ ਕੇ ਆ ਜਾ ਨੀ, ਮੋਰਨੀਏ ਪਹਿਲਾਂ ਪਾ ਜਾ ਨੀ। ਤੇ ਖੋਲ੍ਹ ਲੈਣੀ ਏ ਵਾਲ ਨੀ ਤੇ ਮੈਂ ਖੋਲ੍ਹ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਜੇ ਤੂੰ ਨੱਚੀ ਨਾ, ਨੱਚੀ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਵਾਲ ਖਿਲਾਰ ਕੇ ਆ ਜਾ ਨੀ, ਮੋਰਨੀਏ ਪਹਿਲਾਂ ਪਾ ਜਾ ਨੀ। ਓ ਤੇਰੇ ਮੇਰੇ ਵਿੱਚ ਰਕਾਨੇ ਆਵੇ ਨਾ ਕੋਈ ਤੀਜਾ, ਨਾ ਤੇਰੀਆਂ ਸਹੇਲੀਆਂ, ਨਾ ਤੇਰੀ ਭੈਣ, ਨਾ ਤੇਰਾ ਜੀਜਾ। ਓ ਤੇਰੇ ਮੇਰੇ ਵਿੱਚ ਰਕਾਨੇ ਆਵੇ।
ਸਿੱਧਾ ਹੋਲ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਜੇ ਤੂੰ ਨੱਚੀ ਨਾ, ਨੱਚੀ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਨੱਚਣ ਲੱਗੀ ਨੇ ਲਈਆਂ ਪਾ। ਗੋਰਿਆਂ ਪੈਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ, ਨੱਚਣ ਲੱਗੀ ਨੇ ਲਈਆਂ ਪਾ। ਆਪੇ ਮੁਟਿਆਰੇ ਨੀ ਤੂੰ ਪਾਈ ਜਾਵੇਂ ਬੋਲੀਆਂ, ਇੰਨਾ ਤੈਨੂੰ ਨੱਚਣ ਦਾ ਚਾਅ ਨੀ ਮਜਾਜਣੇ, ਇੰਨਾ ਤੈਨੂੰ ਨੱਚਣ ਦਾ ਚਾਅ। ਗੋਰਿਆਂ ਪੈਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ, ਤੈਨੂੰ ਨੱਚਣ ਦਾ ਚਾਅ। ਗੋਰਿਆਂ ਪੈਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ, ਨੱਚਣ ਲੱਗੀ ਨੇ ਲਈਆਂ ਪਾ। ਨੀ ਮਜਾਜਣੇ, ਇੰਨਾ ਤੈਨੂੰ ਨੱਚਣ ਦਾ ਚਾਅ। ਗਿੱਧੇ ਵਿੱਚ ਕਿਵੇਂ ਲੱਗਾ ਪੈਣ ਗਣਕਾਟਾ, ਗਿੱਧੇ ਵਿੱਚ ਕਿਵੇਂ ਲੱਗਾ ਪੈਣ ਗਣਕਾਟਾ, ਵੇਖੋ ਸ਼ੁਰੂ ਹੋਈਆਂ ਨਵੀਆਂ ਕਹਾਣੀਆਂ। ਵੇਖੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਵੇਖੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਵੇਖੇ ਦੋਵੇਂ ਭੈਣਾਂ ਨੱਚੀਆਂ।
ਚਾਦਰਾਂ ਤੇ ਫੁੱਲ ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ ਘੋੜੀਆਂ ਸੁਹਾਗ ਗਾਉਂਦੀਆਂ। ਚਾਦਰਾਂ ਤੇ ਫੁੱਲ ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ ਘੋੜੀਆਂ ਸੁਹਾਗ ਗਾਉਂਦੀਆਂ। ਜਿੱਥੇ ਅੱਡੀ ਮਾਰਦੀਆਂ ਵਿਹੜੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ।
ਮੈਨੂੰ ਲੱਗੇ ਸ਼ੌਕੀਨਣ ਘੁੰਡ ਚੋਂ ਅੱਖ ਪਛਾਣੀ, ਖੁੱਲ੍ਹ ਕੇ ਨੱਚ ਲੈ ਨੀ, ਖੁੱਲ੍ਹ ਕੇ ਨੱਚ ਲੈ ਨੀ, ਖੁੱਲ੍ਹ ਕੇ ਨੱਚ ਲੈ ਨੀ, ਖੁੱਲ੍ਹ ਕੇ ਨੱਚ ਲੈ ਨੀ। ਇਹ ਬਿਨਾਂ ਨੀ ਰਿਹਾ ਜਾਂਦਾ, ਖੜ ਕੇ ਸੂਲੀ ਜ਼ਮਾਨਾ, ਵੇ ਬਦਲ ਗਏ ਨੇ ਰੰਗ ਸਮੇਂ ਦੇ। ਜਿਨ੍ਹਾਂ ਦੀ ਸ਼ੌਕੀਨ ਤੂੰ
ਪੰਜਾਬੀ ਸੂਟ ਪਾਇਆ ਨਾ, ਸੂਰਮੇ ਦੀ ਜੁੱਤੀ ਪਾ ਕੇ ਤੁਰਨਾ ਵੀ ਆਇਆ ਨਾ। ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ? ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ?